ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਹਾਂਜੀ, ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਆਪਾਂ ਸ਼ੁਰੂ ਕਰਦੇ ਹਾਂ ਜੀ ਆਪਣਾ ਅੱਜ ਦਾ ਵਲੌਗ। ਇੱਥੇ ਅੱਜ ਦੇ ਵਲੌਗ ਵਿੱਚ ਆਪਾਂ ਆਏ ਸੀ ਬਾਹਰ ਆਪਣੇ ਜੀ ਖੇਤ। ਇੱਥੇ ਬਾਹਰ ਹੀ ਮਤਲਬ ਕਿ ਥੋੜ੍ਹੀ ਜਿਹੀ ਸਾਈਡ ਤੇ ਪੈ ਜਾਂਦਾ ਵਾ। ਤੇ ਬਸ ਜੀ, ਅੱਜ ਮੈਂ ਕੋਈ ਵਲੌਗ ਨਹੀਂ ਸੀ ਬਣਾਇਆ ਤੇ ਅੱਜ ਮੈਂ ਥੋੜ੍ਹੀ ਜਿਹੀ ਵੀਡੀਓ ਬਣਾਈ ਸੀਗੀ ਤੇ ਉਮੀਦ ਕਰਾਂਗੇ ਤੁਹਾਨੂੰ ਵਧੀਆ ਲੱਗੂਗੀ। ਪਲੀਜ਼ ਜੀ, ਜੋ ਵੀ ਆਪਣੇ ਚੈਨਲ ਤੇ ਨਵੇਂ ਆ, ਪਲੀਜ਼ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਲਾਈਕ ਕਮੈਂਟ ਕਰਿਆ ਕਰੋ। ਤੁਹਾਨੂੰ ਆਪਣੀ ਵੀਡੀਓ ਕਿਵੇਂ ਦੀ ਲੱਗਦੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਇੱਧਰ ਜੀ ਲਾਈਆਂ ਹੋਈਆਂ ਆਪਾਂ ਬਸ ਸਬਜ਼ੀਆਂ ਲਾਈਆਂ ਹੋਈਆਂ। ਇੱਥੇ ਪਾਲਕ ਲਾਈ ਆ, ਤੁਹਾਨੂੰ ਪਤਾ ਕਿ ਸੀਜ਼ਨ ਹੋ ਗਿਆ ਹੁਣ ਬਸ ਸ਼ੁਰੂ ਸਬਜ਼ੀ ਸੁਬਜ਼ੀ ਲਾਉਣ ਦਾ। ਤੇ ਉੱਥੇ ਅੱਗੇ ਮੂਲੀਆਂ ਲਾਈਆਂ, ਬੜੀ ਸੋਹਣੀ ਸਾਰੀ ਸਬਜ਼ੀ ਹੋ ਗਈ ਆ। ਇੱਥੇ ਬਾਹਰ ਜੀ ਬਸ ਆਪਣਾ ਖੇਤ ਤੇ, ਤੇ ਇੱਥੇ ਬਸ ਮੈਂ ਆਈ ਸੀਗੀ ਬਾਹਰ। ਹਲਦੀ ਹੁਲਦੀ ਬਹੁਤ ਸੋਹਣੀ ਹੋ ਗਈ ਆ ਜੀ। ਹੁਣ ਬਸ ਧਨੀਆ ਧੁਨੀਆ ਲਾਉਣ ਵਾਲਾ ਰਹਿ ਗਿਆ ਵਾ ਤੇ ਉਹ ਜਿਵੇਂ ਸੁੰਗਰੇ ਸਾਂਗਰੇ ਲਾਉਣੀ ਸਬਜ਼ੀ ਆਪਾਂ, ਉਹ ਸਾਰੀ ਰਹਿੰਦੀ ਆ। ਤੇ ਦੇਖੋ ਜੀ, ਬੜੀ ਸੋਹਣੀ ਸਬਜ਼ੀ ਸਾਰੀ ਹੋ ਗਈ ਆ। ਤੁਹਾਨੂੰ ਘਰੇ ਵਿਖਾਉਣੇ ਆ ਜੀ, ਘਰੇ ਆਪਣੇ ਚੱਲਦੇ ਆ ਕੰਮ ਕਾਰ, ਡੈਡੀ ਲੱਗੇ ਸਰ੍ਹੋਂ ਬਣਾਉਣ। ਆਪਾਂ ਇੱਧਰ ਆ ਗਏ ਸੀਗੇ ਘਰੇ। ਉਧਰ ਦਿਲਨਾਜ਼ ਜੀ ਬਸ ਆਪਦੇ ਦਾਦੂ ਨਾਲ ਲੱਗੀ ਹੋਈ ਹੈ ਖੇਡਣ ਤੇ ਡੈਡੀ ਸਰ੍ਹੋਂ ਦਾ ਕਰਦੇ ਪਏ ਆ। ਦਿਲਨਾਜ਼ ਤਾਂ ਬਸ ਇਸੇ ਤਰ੍ਹਾਂ ਸਾਰਾ ਦਿਨ ਖੇਡਦੀ ਰਹਿੰਦੀ ਆ। ਜਿੱਥੇ ਇਹਦੇ ਦਾਦੂ ਬੈਠਦੇ ਆ, ਉੱਥੇ ਹੀ ਬਸ ਇਹਨੇ ਬੈਠਣਾ ਹੁੰਦਾ ਵਾ। ਤੇ ਡੈਡੀ ਸਰ੍ਹੋਂ ਬਣਾਈ ਜਾਂਦੇ ਆਪਣੇ। ਮੈਂ ਕਿਹਾ ਜੋ ਵੀ ਐਵੇਂ ਦਾ ਕੰਮ ਹੁੰਦਾ, ਸਿਰਫ ਡੈਡੀ ਕਰਦੇ, ਹੋਰ ਨਹੀਂ ਕੋਈ ਕਰਦਾ ਕੰਮ ਆਪਣੇ। ਬਸ ਜੀ, ਆਪਣਾ ਰਸੋਈ ਦਾ ਕੰਮ ਨਿਬੜ ਗਿਆ ਸੀ, ਵੱਜ ਚੁੱਕੇ ਆ 5। ਮਨਕੀਰਤ ਚਲੀ ਗਈ ਆ ਸਕੂਲ, ਸੌਰੀ, ਟਿਊਸ਼ਨ ਤੇ ਚਲੀ ਗਈ ਆ। ਤੇ ਇੱਥੇ ਰਸੋਈ 'ਚ ਬਸ ਕੰਮ ਆਪਣਾ ਨਿਬੜ ਗਿਆ ਸੀ, ਥੋੜ੍ਹੀ ਘਣੀ ਰਹਿ ਗਈ ਹੈ ਜੀ ਸਾਫ਼ ਸੂਫ਼ ਕਰਨ ਵਾਲੀ। ਅੱਜ ਆਪਾਂ ਬਣਾਈ ਸੀ ਕੜ੍ਹੀ। ਬਸ ਜੀ, ਸਬਜ਼ੀ ਸੁਬਜ਼ੀ ਬਣ ਗਈ ਆ, ਸ਼ਾਮ ਦਾ ਟਾਈਮ ਹੋ ਗਿਆ ਵਾ, ਬਸ ਆਪੋ ਆਪਣੇ ਸਾਰੇ ਕੰਮ ਧੰਦੇ ਲੱਗੇ ਹੋਏ ਆ। ਬਸ ਜੀ, ਤਿਆਰੀ ਹੋ ਰਹੀ ਹੈ, ਕੱਲ੍ਹ ਨੂੰ ਆਪਾਂ ਜਾਣਾ, ਬਾਬਾ ਬੁੱਢਾ ਸਾਹਿਬ ਜਾਣਾ ਤੇ ਕੱਪੜੇ ਕੁੱਪੜੇ ਪ੍ਰੈਸ ਕਰਦੇ ਪਏ ਸੀਗੇ ਆਪਾਂ। ਤੇ ਇੱਧਰ ਇਹ ਦੋਵੇਂ ਜਣੀਆਂ ਗੱਲਾਂ ਬਾਤਾਂ ਕਰਨ ਲੱਗੀਆਂ ਹੋਈਆਂ, ਨੂੰਹ ਸੱਸ।